ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੰਜਾਬ ਨੇ ਜਿਹੜਾ ਹੈਗਾ ਨਵੀਂ ਮਹਮ ਸ਼ੁਰੂ ਕੀਤੀ ਹੈ ਯੁੱਧ ਨਸ਼ਾ ਵਿਰੁੱਧ ਤੇ ਪੰਜਾਬ ਦੇ ਵਿੱਚੋਂ ਜਿਹੜੇ ਨਸ਼ਿਆਂ ਦੀ ਜਿਹੜੀ ਬਿਮਾਰੀ ਹੈਗੀ ਉਹਨੂੰ ਜੜੋਂ ਖਤਮ ਕਰਨ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਇਹ ਪੱਕਾ ਤਹਿਈਆ ਕੀਤਾ ਸਾਡੇ ਬਾਦ ਜੋਕ ਮੁੱਖ ਮੰਤਰੀ ਸਾਹਿਬ ਨੇ ਸ਼ੁਰੂਆਤ ਕੀਤੀ ਹੈ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜੀਵਾਲ ਜੀ ਦਾ ਲੋਕਾਂ ਨਾਲ ਵਾਦਾ ਸੀ ਤੇ ਉਹਦੇ ਵਿੱਚ ਉਹਨਾਂ ਨੇ ਕੈਬਨਟ ਸਬ ਕਮੇਟੀ ਬਣਾਈ ਗਈ ਹੈ ਜਿਹਦੇ ਵਿੱਚ ਪੰਜ ਮੈਂਬਰ ਹੈ ਜਿਹੜੇ ਬਾਕੀ ਦੇ ਚਾਰ ਮੈਂਬਰ ਹੈ ਉਹ ਇਨਫੋਰਸਮੈਂਟ ਪਾਰਟ ਹੈ ਜਿਹੜਾ ਉਹ ਸਾਰੇ ਪੰਜਾਬ ਦੇ ਉਹ ਵੀ ਦੌਰੇ ਕਰ ਰਹੇ ਆ ਔਰ ਮੇਰੀ ਜਿਹੜੀ ਡਿਊਟੀ ਲਗਾਈ ਗਈ ਹੈ ਸਾਰੇ ਪੰਜਾਬ ਦੇ ਵਿੱਚ ਵੀ ਜਿੱਨੇ ਡੀਡਿਕਸ਼ਨ ਸੈਂਟਰ ਹੈ ਰੀਐਬ ਸੈਂਟਰ ਹੈ ਇੱਕ ਤਾਂ ਮੈਂ ਲੋਕਾਂ ਨੂੰ ਰੀਸ਼ੋਰ ਕਰਨਾ ਚਾਹੁੰਦਾ ਵੀ ਸਾਡੇ ਕੋਲੇ ਸਾਰੀਆਂ ਦਵਾਈਆਂ ਹੈਗੀਆਂ ਕਿਸੇ ਨੂੰ ਦਵਾਈ ਬਲੈਕਸ ਕੀਤਣ ਦੀ ਲੋੜ ਨਹੀਂ ਕਿਸੇ ਨੂੰ ਟੀਕਾ ਲਾਣ ਦੀ ਲੋੜ ਨਹੀਂ ਆ ਸਾਡੇ ਕੋਲ ਆਓ ਅਸੀਂ ਦਵਾਈ ਦੇਾਂਗੇ ਪਹਿਲਾਂ ਟੀਕੇ ਛਡਾਵਾਂਗੇ ਹੌਲੀ ਹੌਲੀ ਨਸ਼ੇ ਛਡਾਵਾਂਗੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਜਿਹੜੇ ਸਾਡੇ ਬੱਚੇ ਆ ਗਏ ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਤੇ ਲਾਵਾਂਗੇ ਕਿਸੇ ਨੂੰ ਘਬਰਾਣ ਦੀ ਲੋੜ ਨਹੀਂ ਆ ਜੀ ਟੈਨਸ਼ਨ ਕਰਨ ਦੀ ਲੋੜ ਨਹੀਂ ਆ ਪਰੇਸ਼ਾਨ ਹੋਣ ਦੀ ਲੋੜ ਨਹੀਂ ਆ ਔਰ ਮਾਪਿਆਂ ਨੂੰ ਖਾਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਜਿਹੜੀ ਵੀ ਕਿਸੇ ਜਿਹੜਾ ਨਸ਼ਾ ਕਰਨ ਵਾਲਾ ਯੂਥ ਹੈ ਉਹਦੀ ਉਹਦੇ ਮਾਤਾ ਜੀ ਹੈ ਉਹਦੀ ਭੈਣ ਹੈ ਉਹਦੇ ਘਰ ਵਾਲੀ ਹੈ ਜਾਂ ਕੋਈ ਹੋਰ ਸਕੇ ਸੰਬੰਧੀ ਹੈ ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਉਹਨਾਂ ਨੂੰ ਜਿਹੜਾ ਵੀ ਤੁਹਾਡਾ ਸਰਕਾਰੀ ਹਸਪਤਾਲ ਉੱਥੇ ਲੈ ਕੇ ਆਓ ਉਹਨਾਂ ਦਾ ਅਸੀਂ ਹਰ ਤਰ੍ਹਾਂ ਨਾਜ ਕਰਾਂਗੇ ਸਾਨੂੰ ਪੂਰੀ ਹਮਦਰਦੀ ਆ ਜਿਹੜਾ ਬੰਦਾ ਨਸ਼ਾ ਕਰਦਾ ਉਹ ਮਰੀਜ਼ ਆ ਉਹ ਸਾਡੀ ਜਿਹੜੀ ਹਮਦਰਦੀ ਆ ਉਹਦਾ ਪਾਤਰ ਹੈ ਲੇਕਿਨ ਜਿਹੜੇ ਨਸ਼ਾ ਵੇਚਦੇ ਆ ਜੇ ਉਹਨਾਂ ਨੇ ਪ੍ਰਾਪਰਟੀ ਬਣਾ ਵੀ ਲਈ ਆ ਉਹ ਨਹੀਂ ਬਚਣਗੇ ਜੀ ਹੁਣ ਉਹਨਾਂ ਵਾਸਤੇ ਮੈਸੇਜ ਕਲੀਅਰ ਹੈ ਕਿ ਜਾਂ ਪੰਜਾਬ ਛੱਡੋ ਜਾਏ ਜਿਹੜਾ ਤੁਹਾਡਾ ਨਸ਼ਿਆਂ ਦਾ ਧੰਦਾ ਛੱਡੋ ਤੇ ਉਹਦੇ ਵਾਸਤੇ ਉਹ ਇਥੋਂ ਭਜਨੇ ਵੀ ਸ਼ੁਰੂ ਹੋ ਗਏ ਆ ਤੇ ਇਹਦੇ ਨਾਲ ਲੋਕਾਂ ਨੂੰ ਜਿਹੜਾ ਹੈਗਾ ਜਦੋਂ ਜਿਹੜਾ ਨਸ਼ੇੜੀ ਹੁੰਦਾ ਉਹਨੂੰ ਤੋੜ ਹੁੰਦੀ ਆ ਤੇ ਸਾਡੇ ਕੋਲੇ ਅਸੀਂ ਪੂਰੀ 6 ਮਹੀਨੇ ਦੀ ਸਪਲਾਈ ਸਾਡੇ ਕੋਲੇ ਇਸ ਤੋਂ ਵੀ ਵੱਧ ਅਸੀਂ ਖਰੀਦ ਰਿਹਾ ਲਗਾਤਾਰ ਸਾਡੇ ਕੋਲੇ ਦਵਾਈਆਂ ਦੀ ਵੀ ਸਪਲਾਈ ਆ ਸਾਡੇ ਕੋਲੇ ਡੀ ਐਡਿਕਸ਼ਨ ਸੈਂਟਰ ਆ ਮੈਂ ਇੱਥੇ ਦੇਖ ਰਿਹਾ ਸੀਗਾ 60 ਬੈਡ ਸਾਡੇ ਕੋਲੇ ਜਿਹੜੇ ਹੈਗੇ ਆ ਉਹ ਨਸ਼ਾ ਛੁੜਾਣ ਵਾਸਤੇ ਆ ਇਸੇ ਤਰ੍ਹਾਂ 50 ਬੈਡ ਜਿਹੜੇ ਰੀਹੈਬਿਲਿਟੇਸ਼ਨ ਦੇ ਵਿੱਚ ਆ ਸਕਿੱਲ ਡਿਵੈਲਪਮੈਂਟ ਦਾ ਅਸੀਂ ਬੰਦੋਬਸਤ ਕਰਤਾ ਔਰ ਜਿਹੜੀ এমਪਲాయਮੈਂਟ ਜਨਰੇਸ਼ਨ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਕਰ ਰਹੇ ਆ ਉਹ ਵੀ ਅਸੀਂ ਕੰਮ ਸ਼ੁਰੂ ਲੋਕਾਂ ਨੂੰ ਕਰਾਵਾਂਗੇ ਔਰ ਸਾਡੇ ਬਹੁਤ ਅੱਛੇ ਸੈਂਟਰ ਆ ਜਿਵੇਂ ਹਸ਼ਾਰਪੁਰ ਦੇ ਵਿੱਚ ਕਪੂਰਤਲਾ ਚ ਆਲਰੇਡੀ ਚੱਲ ਰਹੇ ਆ ਔਰ ਪਟਿਆਲੇ ਦੇ ਵਿੱਚ ਅਸੀਂ 200 ਜਿਹੜੇ 50 ਬੱਚਿਆਂ ਵਾਸਤੇ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਆ ਉਹ ਸਨ ਫਾਊਂਡੇਸ਼ਨ ਦੇ ਸਾਡੇ ਮਾਨਯੋਗ ਐਮਪੀ ਵਿਕਰਨਜੀ ਸਥਾਨੀ ਹੋਣ ਦੇ ਸਹਿਯੋਗ ਨਾਲ ਤੇ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜੇ ਅਸੀਂ ਨਵੇਂ-ਨਵੇਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੋਲ੍ਹਾਂਗੇ ਜਿੱਥੋਂ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਹਨਰ ਸਿਖਾਇਆ ਜਾਏਗਾ ਫਿਰ ਉਹਨ ਸੋ ਸਾਡੇ ਕੋਲੇ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੀ ਦਵਾਈ ਦਾ ਉਹਨਾਂ ਦੀ ਰੀਹੈਬਿਲੀਟੇਸ਼ਨ ਦਾ ਸਕਿੱਲ ਵਲਪਰ ਦਾ ਪੂਰਾ ਬੰਦੋਬਸਤ ਆ ਸੋ ਮੈਂ ਸਾਰੇ ਜਿੰਨੇ ਵੀ ਮੇਰਾ ਇਹ ਵੀਡੀਓ ਦੇਖਣਗੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਮਹਿੰਮ ਦਾ ਹਿੱਸਾ ਬਣੋ ਅਸੀਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨਾ ਹੈ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਾਡੀ ਆਉਣ ਵਾਲੀ ਪੀੜ੍ਹੀ ਦਾ ਸਵਾਲ ਹੈ ਇਹ ਕੋਈ ਇਲੈਕਸ਼ਨਾਂ ਦਾ ਜਾਂ ਰਾਜਨੀਤੀ ਦਾ ਨਹੀਂ ਮੈਂ ਬਾਕੀ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨ ਦੀ ਲੋੜ ਹੈ ਔਰ ਸਾਨੂੰ ਲੋਕਾਂ ਦਾ ਸਹਿਯੋਗ ਬਹੁਤ ਮਿਲ ਰਿਹਾ ਮੈਨੂੰ ਸੈਂਕੜੇ ਹਜ਼ਾਰਾਂ ਰੋਜ਼ ਫੋਨ ਆਉਂਦੇ ਆ ਲੋਕ ਦਵਾਵਾਂ ਦੇ ਰਹੇ ਆ ਪੰਜਾਬ ਸਰਕਾਰ ਨੂੰ ਕਿ ਤੁਸੀਂ ਬਹੁਤ ਨੇਕ ਕੰਮ ਕੀਤਾ ਔਰ ਬਹੁਤ ਸਾਰੀਆਂ ਐਨ ਜੀਓਜ਼ ਔਰ ਧਾਰਮਿਕ ਜਿਹੜੀਆਂ ਸੰਸਥਾਵਾਂ ਉਹ ਵੀ ਅੱਗੇ ਆ ਰਹੀਆਂ ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਸੋ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਦੇਖੋ ਜਿਹੜੇ ਨਸ਼ਾਸ਼ਡਾ ਉਹ ਕੇਂਦਰ ਵਿੱਚ ਆਲਰੇਡੀ ਸਾਡੇ ਕੋਲੇ ਜਿਹੜੇ 10 ਲੱਖ ਬੰਦੇ ਆ ਜਿਹੜੇ ਨਸ਼ਾ ਕਰਦੇ ਆ ਉਹ ਸਾਡੇ ਕੋਲੇ ਰਜਿਸਟਰਡ ਹੈ ਗਿਆ ਅਲੱਗ-ਅਲੱਗ ਗਵਰਨਮੈਂਟ ਤੇ ਪ੍ਰਾਈਵੇਟ ਸਾਰਿਆਂ ਦੇ ਕੋਲੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦਵਾਈ ਦੇ ਰਹੇ ਆ ਲੇਕਿਨ ਹੁਣ ਅਸੀਂ ਜਿਹੜਾ ਜੋ ਨਮਾ ਉਹਦੇ ਵਿੱਚ ਕੀ ਕਰ ਰਹੇ ਆ ਅਸੀਂ ਇੱਕ ਤਾਂ ਉਹਨੂੰ ਡੀਕ੍ਰਿਮੈਲਾਈਜ਼ ਕਰ ਰਹੇ ਆ ਪਹਿਲਾਂ ਸਾਰੇ ਬੰਦਿਆਂ ਨੂੰ ਜੇਲ੍ਹ ਭੇਜਦੇ ਸੀਗੇ ਲੀਗਲਾਈਜ਼ ਨਹੀਂ ਕਰ ਰਹੇ ਇਲੈਗਲ ਰਹੇਗਾ ਉਹ ਡੀਕਨਰਲਾਈਜ਼ ਦਾ ਮਤਲਬ ਇਹ ਆ ਕਿ ਜਿਹਦੇ ਕੋਲੋ ਸਮਾਲ ਕੁਆਂਟੀਟੀ ਜਨੂੰ ਅਸੀਂ ਕੰਜ਼ਮਪਸ਼ਨ ਕੁਆਂਟੀਟੀ ਕਹਿੰਦੇ ਆ ਜਿਹੜਾ ਫੀਮ ਭੁੱਕੀ ਕਰਦਾ ਹਾਰਟ ਨਚ ਨਹੀਂ ਕਰਦਾ ਚਿੱਟਾ ਨਹੀਂ ਕਰਦਾ ਜਿਹੜਾ ਯੰਗ ਬੰਦਾ ਹੈ ਔਰ ਫਸਟ ਟਾਈਮ ਆਫ ਹੈਂਡਰ ਹੈ ਕਿ ਉਹਨੇ ਪਹਿਲਾਂ ਨਹੀਂ ਕੀਤਾ ਸੀ ਕਿਸੇ ਬੰਦੇ ਨਾਲ ਉਹਨੂੰ ਲਾਤਾ ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜੇਲ ਨਹੀਂ ਭੇਜਣਾ ਇਹ ਡੀਕਨਰਲਾਈਜ਼ ਦਾ ਮਤਲਬ ਇਹ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਜਾ ਕੇ ਉਹਨੂੰ ਨਸ਼ਾ ਛੁਡਾਉਣਾ ਹੈ ਜਸਟਿਸ ਦੋ ਤਰ੍ਹਾਂ ਦਾ ਹੁੰਦਾ ਇੱਕ ਹੁੰਦਾ ਰਿਫਾਰਮਿਸਟ ਇੱਕ ਹੁੰਦਾ ਰੈਟਰੀਬਿਊਟ ਹੈ ਸਾਡੀ ਕੋਸ਼ਿਸ਼ ਹੈ ਕਿ ਰਿਫਾਰਮਿਸਟ ਹੋਵੇ ਬੰਦਿਆਂ ਨੂੰ ਰਿਫਾਰਮ ਕਰਨਾ ਜਿਹੜਾ ਨਸ਼ਾ ਕਰਦਾ ਉਹਨੂੰ ਰਿਫਾਰਮ ਕਰਕੇ ਉਹਨਾਂ ਨੂੰ ਦੁਬਾਰਾ ਗਾਈਡ ਕਰਕੇ ਜਿਹੜਾ ਹੈਗਾ ਉਹ ਮেইনਸ ਟੀਮ ਦੇ ਵਿੱਚ ਲੈ ਕੇ ਆਉਣਾ ਤੇ ਇਹਦੇ ਨਾਲ ਅਸੀਂ ਇੱਕ ਨਵਾਂ ਅਸੀਂ ਦੂਜਾ ਸਟੈਪ ਅਸੀਂ ਇਹ ਕੀਤਾ ਹੈਗਾ ਕਿ ਜਿੰਨੇ ਸਾਡੇ ਚਾਹੇ ਨਸ਼ਾ ਛਡਾਊ ਕੇਂਦਰ ਹੈ ਜਾਂ ਸਾਡਾ ਓਟ ਸੈਂਟਰ ਹੈ ਜਾਂ ਰੀਹੈਬਿਲੀਟੇਸ਼ਨ ਸੈਂਟਰ ਹੈ ਹਰ ਸ਼ਹਿਰ ਦੇ ਵਿੱਚ ਹਰ ਮਤਲਬ ਜਿਹੜੇ ਜ਼ਿਲ੍ਹੇ ਦੇ ਵਿੱਚ ਔਰ ਜਿਹੜੇ ਪਿੰਡਾਂ ਦੇ ਗਰੁੱਪਾਂ ਦੇ ਵਿੱਚ ਅਸੀਂ ਨਾਰਕੋਟਿਕ ਅਨੋਨਿਮਸ ਕਹਿੰਦੇ ਇੱਕ ਸਪੋਰਟ ਗਰੁੱਪ ਹੈ ਐਲਕੋਹੋਲਿਕ ਅਨੋਨਿਮਸ ਤੇ ਨਾਰਕੋਟਿਕ ਅਨੋਨਿਮਸ ਉਹਦੇ ਵਿੱਚ ਉਹ ਬੰਦੇ ਵੀ ਹੁੰਦੇ ਆ ਜਿਹੜੇ ਪਹਿਲਾਂ ਨਸ਼ਾ ਕਰਦੇ ਸੀਗੇ ਉਹ ਇੱਕ سپورਟ ਗਰੁੱਪ ਅਸੀਂ ਕ੍ਰੀਏਟ ਕਰ ਰਹੇ ਆ ਜੋ ਅਸੀਂ ਇੱਕ ਨਵਾਂ ਕਰ ਰਹੇ ਆ ਇਸ ਤੋਂ ਸਵਾਇ ਜਿਹੜਾ ਇਹਦੇ ਚ ਮੇਨ ਪ੍ਰੋਬਲਮ ਸਾਨੂੰ ਆਉਂਦੀ ਆ ਜਿਹੜੀ ਹਾਰਮ ਰਿਡਕਸ਼ਨ ਦੀ ਆ ਜਿਹੜੇ ਬੰਦੇ ਚਿੱਟਾ ਕਰਦੇ ਆ ਉਹਨਾਂ ਨੂੰ ਮੇਰੀ ਬੇਨਤੀ ਆ ਕਿ ਚਿੱਟੇ ਦੇ ਨਾਲ ਤੁਹਾਨੂੰ ਕਾਲਾ ਪੀਲਿਆ ਐਚ ਆਈ ਵੀ ਏਡਸ ਵਰਗੀਆਂ ਬਿਮਾਰੀਆਂ ਹੁੰਦੀਆਂ ਜਾਨਲੇਵਾ ਬਿਮਾਰੀਆਂ ਹੁੰਦੀਆਂ ਸੋ ਸਾਡੀ ਪਹਿਲੀ ਪ੍ਰਾਇੋਰਟੀ ਇਹ ਆ ਕਿ ਪਹਿਲੇ ਅਗਲੇ 1-2 ਮਹੀਨੇ ਦੇ ਵਿੱਚ ਅਸੀਂ ਜਿੰਨੇ ਬੰਦੇ ਟੀਕੇ ਲਗਾਉਂਦੇ ਆ ਚਿੱਟੇ ਵਾਲੇ ਆ ਉਹਨਾਂ ਨੂੰ ਉਸੇ ਗੋਲੀਆਂ ਤੇ ਲਿਆਈਏ ਮੌਤਾਂ ਉਹਨੀਆਂ ਬੰਦ ਹੋ ਜਾਣਗੀਆਂ ਓਵਰਡੋਸ ਦੀ ਡੈਥ ਹੋਣੀ ਬੰਦ ਹੋ ਜਾਏਗੀ ਫਿਰ ਜਿਹੜੇ ਜਿਹੜੇ ਗੋਲੀਆਂ ਤੇ ਹੁਣ ਕੇ ਉਹਨਾਂ ਨੂੰ ਹੌਲੀ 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 ਗੋਲੀਆਂ ਛਡਾ ਕੇ ਪਹਿਲਾਂ ਕੱਟ ਕਰਾਂਗੇ ਫਿਰ ਛਡਾਵਾਂਗੇ ਕੰਮ ਸਿਖਾਵਾਂਗੇ ਉਹ ਥੋੜੀ ਜਿਹੀ ਲੰਬੀ ਪ੍ਰੋਸੈਸ ਹੈ ਉਹਦੇ ਥੋੜਾ ਜਿਹਾ ਟਾਈਮ ਲੱਗੇਗਾ ਉਹ ਵੀ ਅਸੀਂ ਕਰਾਂਗੇ ਸੋ ਇਹ ਕੰਟੀਨ ਇਹਦੇ ਚਾਹੀਏ ਪਹਿਲਾਂ ਚਿੱਟੇ ਤੋਂ ਪਹਿਲਾਂ ਉਹਨੂੰ ਗੋੜੀਆਂ ਤੇ ਲੈ ਕੇ ਆਣਾ ਫਿਰ ਉਹਨੂੰ ਗੋਲੀਆਂ ਤਾਂ ਲਿਆ ਕੇ ਉਹਨੂੰ ਮੇਨਟੇਨ ਕਰਨਾ ਕਿ ਉਹ ਬੰਦਾ ਗੋਲੀ ਲੈ ਰਿਹਾ ਲੇਕਿਨ ਆਪਣਾ ਕੰਮ ਕਰ ਰਿਹਾ ਕਰਾਇਮ ਨਹੀਂ ਕਰ ਰਿਹਾ ਲੁੱਟਾਂ ਖਵਾ ਨਹੀਂ ਕਰ ਰਿਹਾ ਤੇ ਉਸ ਤੋਂ ਬਾਅਦ ਉਹਨੂੰ ਹੌਲੀ ਹੌਲੀ ਗੋਲੀਆਂ ਛੜਾਣਾ ਫਿਰ ਉਹਨੂੰ ਕੰਮ ਸਿਖਾਣਾ ਕੰਮ ਸਿਖਾ ਕੇ ਉਹਨੂੰ ਅਸੀਂ ਫਿਰ ਜਿਹੜਾ ਹੈਗਾ ਉਹ ਅਸੀਂ ਜਿਹੜਾ ਹੈਗਾ ਕਿਤੇ ਨਾ ਕਿਤੇ ਕੰਮ ਤੇ ਲਾਣਾ ਸਾਡੀ ਕੋਸ਼ਿਸ਼ ਇਹ ਵੀ ਹੈ ਕਿ ਜਦੋਂ ਸਾਡੇ ਕੋਲ ਇੱਥੇ ਆਣਗੇ ਅਸੀਂ ਇੱਥੇ ਵੀ ਜਿਹੜਾ ਹੈਗਾ ਸਕਿੱਲ ਡਿਵੈਲਪਮੈਂਟ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਆ ਪਰ ਉਹਨਾਂ ਤੋਂ ਕੋਈ ਨਾ ਕੋਈ ਜਿਹੜਾ ਹੈਗਾ ਇੱਥੋਂ ਹੀ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਸੋਸਾਇਟੀ ਦੇ ਨਾਲ ਜੋੜ ਕੇ ਉਹ ਅੱਜ ਮੀਟਿੰਗ ਲਈ ਗਈ ਹੈ ਜੀ ਸੈਂਟਰ ਨਾਲ ਕੀ ਇਨਸਟਰਕਸ਼ਨਾਂ ਜਾਰੀ ਕੀਤੀਆਂ ਹਾਂ ਉਹਦੇ ਵਿੱਚ ਉਹਨਾਂ ਨੂੰ ਦੇਖੋ ਉਹਨਾਂ ਕੋਲੇ ਜਿਹੜੇ ਪ੍ਰਾਈਵੇਟ ਡੀਡਿਕਸ਼ਨ ਸੈਂਟਰ ਹੈ ਉਹ ਗੋਲੀਆਂ ਵੰਡ ਰਹੇ ਸੀ ਜ਼ਿਆਦਾ ਉਹਨਾਂ ਦੇ ਬੈੱਡ ਸਾਰੇ ਖਾਲੀ ਪਏ ਸੀ ਉਹਨਾਂ ਨੂੰ ਕਿਹਾ ਵੀ ਉਹਨਾਂ ਨੇ ਲੋਕਾਂ ਨੂੰ ਮੋਟੀਵੇਟ ਕਰਨਾ ਉਹਦੇ ਤੇ ਟਾਈਮ ਲੱਗਦਾ ਐਫਰਟ ਲੱਗਦਾ ਕੋਸ਼ਿਸ਼ ਕਰਨੀ ਪੈਂਦੀ ਹੈ ਉਹਦੇ ਵਾਸਤੇ ਉਹ ਹੁਣ ਕਰਨਗੇ ਉਹਨਾਂ ਨੇ ਵਾਅਦਾ ਕੀਤਾ ਉਹਨਦੀ ਲਗਾਤਾਰ ਮੋਨਿਟਰਿੰਗ ਹੋਏਗੀ ਮੰਥਲੀ ਮੈਂ ਉਹਦੀ ਰਿਵਿਊ ਮੀਟਿੰਗ ਕਰਾਂਗਾ ਸਾਰੇ ਪੂਰੇ ਪੰਜਾਬ ਦੀ ਹਰ ਮਹੀਨੇ ਮੈਂ ਰਿਵਿਊ ਲਿਆ ਕਰਾਂਗਾ ਵੀ ਤੁਸੀਂ ਨਸ਼ਾ ਛੁਡਾਇਆ ਕਿੰਨਿਆਂ ਨੂੰ ਵੱਲੋਂ ਪਹਿਲਾਂ ਕੋਈ ਕਾਉਂਟੇ ਔਰ ਸਾਰਿਆਂ ਕੋਲੇ ਸੈਕਟਰੀਟਰੀ ਸਟਾਫ ਹੋਣਗੇ ਸਾਰਿਆਂ ਕੋਲੇ ਟ੍ਰੇਨ ਸਟਾਫ ਹੋਏਗਾ ਗਵਰਨਮੈਂਟ ਦੇ ਵਿੱਚ ਨਵਾਂ ਅਸੀਂ ਟ੍ਰੇਨ ਸਟਾਫ ਰੱਖ ਰਹੇ ਹਾਂ ਨਵੇਂ ਕਾਉਂਸਲਰ ਰੱਖ ਰਹੇ ਆ ਜਿਹੜੇ ਨਰਸਿੰਗ ਸਟੂਡੈਂਟਸ ਆ ਜਿਹੜੇ ਸਾਈਕੋਲੋਜੀ ਦੇ ਸਟੂਡੈਂਟਸ ਆ ਉਹਨਾਂ ਨੂੰ ਜੋੜ ਰਿਹਾ ਨਾ ਸੈਂਟਰਸ ਦੇ ਨਾਲ ਜਿਹੜਾ ਯੂਥ ਹੈ ਉਹ ਵੀ ਆ ਕੇ ਆ ਰਿਹਾ ਜਿਹੜੇ ਜਿਹੜੇ ਬੰਦੇ ਰਿਫਾਰਮ ਹੋਏ ਹੋਏ ਆ ਨਾ ਜੀ ਉਹਨਾਂ ਨੂੰ ਅਸੀਂ ਜਿਹੜੇ ਉਹਨਾਂ ਦੇ ਪੀਅਰ ਐਜੂਕੇਟਰਸ ਬਣਾ ਰਹੇ ਆ ਉਹਨਾਂ ਨੂੰ ਮੋਟੀਵੇਟਰ ਬਣਾ ਰਹੇ ਆ ਜਿਹੜੇ ਸਾਡੇ ਕੋਲ ਨੱਚਾ ਛੱਡਣਗੇ ਜਾਂ ਜਿਹਨਾਂ ਨੇ ਰੀਸੈਂਟਲੀ ਛੱਡਿਆ ਹੈਗਾ ਉਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਉਹਨਾਂ ਨੂੰ ਰੋਲ ਮਾਡਲ ਵੀ ਜੇ ਮੈਂ ਕਰ ਸਕਦਾ ਤੁਸੀਂ ਵੀ ਕਰ ਸਕਦੇ ਆ ਬਹੁਤ ਵੱਡੀ ਗੱਲ ਹੁੰਦੀ ਆ ਤੇ ਕੋਈ ਤੁਸੀਂ ਗੱਲ ਵਿੱਚ ਕੀਤੀ ਹੈ ਗੱਲਬਾਤ ਕੀਤੀ ਹੈ ਅਹ ਦੇਖੋ ਮੈਂ ਉਹਨਾਂ ਨੂੰ ਗਾਈਡ ਵੀ ਕੀਤਾ ਨਸੀਹਤ ਵੀ ਦਿੱਤੀ ਆ ਵਾਰਨਿੰਗ ਵੀ ਦਿੱਤੀ ਆ ਕਿ ਤੁਸੀਂ ਜਿਹੜਾ ਹੈਗਾ ਜਿਹੜਾ ਤੁਸੀਂ ਨਸ਼ਾ ਛਡਾਊ ਕੇਂਦਰ ਕੋਲ ਜਾਂਦੇ ਹੋ ਤੇ ਤੁਸੀਂ ਮੈਨੂੰ ਤੁਹਾਡੇ ਕੋਲ ਰਿਜ਼ਲਟ ਚਾਹੀਦੇ ਆ ਆਊਟਕਮ ਚਾਹੀਦੇ ਆ ਸੋ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਮੈਂ ਐਟ ਦਾ ਸੇਮ ਟਾਈਮ ਗਾਈਡੈਂਸ ਵੀ ਨਸੀਹਤ ਵੀ ਤੇ ਵਾਰਨਿੰਗ ਵੀ ਤੁਹਾਨੂੰ ਦਿੱਤੀ ਆ ਠੀਕ ਠੀਕ ਬਹੁਤ ਬਤਨ